ਆਹ ਉਹ ਸ਼ਸਤਰ ਨੇ ਜਿਹੜੇ ਨਿਹੰਗਾਂ ਨੇ ਇਸਤੇਮਾਲ ਕੀਤੇ ਜਦੋਂ ਉਹਨਾਂ ਨੇ ਆ ਕੇ ਇੱਥੇ ਮਸਜਿਦ ਛੜਾ ਜਿਹੜਾ ਢਾਂਚਾ ਸੀ, ਉੱਥੇ ਜਦੋਂ ਪਹਿਲੀ ਐਫ ਆਈ ਆਰ ਹੁੰਦੀ ਹੈ ਤੇ ਇਹ ਉਹ ਸ਼ਸਤਰ ਨੇ। ਆ ਦੋ ਕਿਰਪਾਨਾਂ ਇੱਥੇ ਨੇ, ਆ ਕੁਝ ਚੱਕਰ ਨੇ, ਆ ਇੱਕ ਹੋਰ ਵੱਡੀ ਕਿਰਪਾਨ ਹੈ।
ਅਠਾਰਾਂ ਸੌ ਅਠਵੰਜਾ ਈਸਵੀ ਦੇ ਵਿੱਚ ਉਹ ਨਿਹੰਗ ਸਿੰਘ ਜੀ ਦੂਜੇ ਜਿਹੜੇ ਆਏ ਨੇ ਆਏ ਨੇ ਉਹ ਆਣ ਕੇ ਸਾਡੇ ਮਹਾਂਪੁਰਸ਼ਾਂ ਨਾਲ, ਨਿਹੰਗਾ ਸਿੰਘਾਂ ਨੂੰ, ਸਾਡੇ ਬਜ਼ੁਰਗਾਂ ਨੂੰ ਮਿਲੇ ਆ। ਉਹਨਾਂ ਦੇ ਨਾਲ ਜਾ ਕੇ ਉੱਥੇ ਯੁੱਧ ਕੀਤਾ ਹੈ। ਉੱਥੇ ਜਾ ਕੇ ਆਪਣਾ ਮੁਗਲਾਂ ਦੇ ਕਬਜ਼ੇ ਢਾਂਚਾ ਸੀਗਾ, ਜੋ ਵੀ ਮਸੀਤ ਸੀਗੀ, ਛੁਡਵਾ ਕੇ ਫਿਰ ਉਹ ਪੰਜਾਬ ਚਲੇ ਗਏ। ਜੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ। ਜ਼ੁਲਮ ਨੂੰ ਨਾ ਬਰਦਾਸ਼ਤ ਕਰਨਾ, ਨਾ ਕਿਸੇ ਕੋਲ ਜ਼ੁਲਮ ਹੋ ਰਿਹਾ ਤੇ ਬੈਠਣਾ ਨਹੀਂ, ਉੱਠ ਖੜੇ ਹੋਣਾ। ਤਾਂ ਸਨਾਤਨ ਦੇ ਉੱਪਰ ਹਮੇਸ਼ਾ ਜ਼ੁਲਮ ਹੁੰਦਾ ਆਇਆ ਹੈਗਾ। ਸਨਾਤਨ ਦੀ ਰੱਖਿਆ ਵਾਸਤੇ ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਜੀ ਅੱਗੇ ਆਏ ਨੇ। ਸਨ ਬਾਨਵੇਂ ਦੇ ਵਿੱਚ ਨੌ ਜੁਲਾਈ ਤੋਂ ਉੱਨੀ ਜੁਲਾਈ ਤੱਕ ਉੱਥੇ ਰਾਮ ਜਨਮ ਭੂਮੀ ਮੰਦਿਰ ਦੇ ਅੰਦਰ ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼੍ਰੀ ਸਹਿਜ ਪਾਠ ਸਾਹਿਬ ਨੌ ਦਿਨ ਲਗਾਤਾਰ ਹੋਏ ਨੇ।
ਆਪ ਇਹ ਸੇਵਾ ਆਪ ਸੇਵਾ ਕੀਤੀ,
ਦਾਸ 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 ਨੇ ਸੇਵਾ ਸੰਭਾਲੀ, ਦਾਸ ਨੇ ਸੇਵਾ ਕੀਤੀ ਹੈ, ਦਾਸ ਨੇ ਸੇਵਾ ਕੀਤੀ। ਮਾਨਨੀ ਚੰਪਤ ਰਾਏ ਜੀ ਦਾ ਆਦੇਸ਼ ਸੀਗਾ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸਾਹਿਬ ਵੀ ਹੋਵੇ।
ਸਿੱਖਾਂ ਨੂੰ ਜਦੋਂ ਰਾਮ ਮੰਦਿਰ ਦੀ ਗੱਲ ਆਉਂਦੀ, ਸਿੱਖਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਇਸ ਮਸਲੇ ਤੇ ਗੱਲ ਨਾ ਕਰੋ, ਤੁਸੀਂ ਇਸ ਤੇ ਨਾ ਬੋਲੋ, ਸਾਡਾ ਇਹਦੇ ਨਾਲ ਕੀ ਵਾਸਤਾ ਹੈ, ਅਸੀਂ ਕਿਉਂ ਗੱਲ 'ਚ ਪਈਏ।
ਨਹੀਂ ਨਹੀਂ, ਦੇਖੋ ਨਾ, ਸਾਡਾ ਸਾਡਾ ਵਾਸਤਾ ਹੈ, ਇਸ ਗੱਲ ਨੂੰ ਕਿਨਾਰੇ ਰੱਖਣਾ ਚਾਹੀਦਾ ਹੈ। ਇਤਿਹਾਸ ਵੱਲ ਜਾਈਏ, ਇਤਿਹਾਸ ਵੱਲ ਜਾਈਏ ਤਾਂ ਦੇਖੀਏ ਕਿ ਕਈ ਲੋਕ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਿੱਖ ਅਲੱਗ ਹੋ ਜਾਣ, ਹਿੰਦੂ ਅਲੱਗ, ਇਹ ਪੋਲੀਟੀਕਲ ਲੋਕਾਂ ਨੇ। ਅਸੀਂ ਅਲੱਗ ਨਹੀਂ ਹੋ ਸਕਦੇ। ਪਰ ਉਹ ਰਾਮ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਇਕਵੰਜਾ ਸੌ ਵਾਰ ਨਾਮ ਹੈਗਾ।
ਕਿਹਾ ਜਾਂਦਾ ਨਾ ਕਿ ਉਹ ਜਿਹੜਾ ਰਾਮ ਦਾ ਨਾਮ ਆਉਂਦਾ ਉਹ ਦਸ਼ਰਥ ਪੁੱਤਰ ਰਾਮ ਨਹੀਂ, ਉਹ ਤਾਂ ਸਾਡਾ ਆਪਣਾ ਵੱਖਰਾ ਰਾਮ ਹੈ। ਤੁਹਾਡੇ ਕੋਲ ਇੱਥੇ ਮੁਸਲਮਾਨ ਭਾਈਚਾਰੇ ਦੇ ਲੋਕ ਆਉਂਦੇ ਰਹਿੰਦੇ ਹੋਣਗੇ, ਉਹ ਵੀ ਮਿਲਦੇ ਰਹਿੰਦੇ ਹੋਣਗੇ।
Ayodhya ਦੇ ਮੁਸਲਮਾਨ, ਹਿੰਦੂ ਸਾਰੇ ਬੜੇ ਖੁਸ਼ ਨੇ। ਮੁਸਲਮਾਨ ਬਹੁਤ ਖੁਸ਼ ਨੇ। ਮੇਰੇ ਸਾਰੇ ਮੁਸਲਮਾਨ ਸਾਡੇ ਨਾਲ ਬਹੁਤ ਰਹਿੰਦੇ, ਪ੍ਰੇਮ ਰੱਖਦੇ Ayodhya ਦੇ, ਉਹ ਵੀ ਬੜੇ ਖੁਸ਼ ਨੇ ਕਿ ਬੜਾ ਵੱਡਾ ਕੰਮ ਹੋ ਗਿਆ, ਹਮ ਲੋਗ ਖੁਸ਼ੀ ਨਾਲ ਇੱਥੇ ਰਵਾਂਗੇ, ਹੁਣ ਕੋਈ ਕੁਝ ਦਿੱਕਤ ਨਹੀਂ ਹੈ, ਸਭ ਖੁਸ਼ ਨੇ।
PTC News ਪਹੁੰਚਿਆ ਹੋਇਆ Ayodhya ਤੇ ਅਸੀਂ Ayodhya ਜਿੱਥੇ ਰਾਮ ਮੰਦਿਰ ਤੇ ਤੁਹਾਨੂੰ ਰੰਗ ਵਿਖਾਏ, ਵੱਖਰੇ ਵੱਖਰੇ ਰੰਗ Ayodhya ਦੇ ਦਿਖਾਏ, ਉੱਥੇ ਹੀ ਅਸੀਂ ਪਹੁੰਚੇ ਹਾਂ ਗੁਰਦੁਆਰਾ ਬ੍ਰਹਮਕੁੰਡ ਸਾਹਿਬ। ਇਹ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਤੇ ਨਾਲ ਹੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੀ ਤੇ ਨਾਲ ਹੀ ਗੁਰੂ ਨਾਨਕ ਦੇਵ ਜੀ ਦੀ ਵੀ ਇੱਥੇ ਚਰਨ ਛੋਹ ਪ੍ਰਾਪਤ ਧਰਤੀ ਇਹ ਹੈਗੀ ਹੈ। ਸਾਡੇ ਨਾਲ ਇਸ ਵੇਲੇ ਗਿਆਨੀ ਗੁਰਜੀਤ ਸਿੰਘ ਜੀ ਮੌਜੂਦ ਨੇ, ਬਾਬਾ ਜੀ ਜੋ ਕਿ ਇੱਥੇ ਸੇਵਾ ਸੰਭਾਲਦੇ ਨੇ, ਲੰਬੇ ਸਮੇਂ ਤੋਂ ਇਹਨਾਂ ਦਾ ਪਰਿਵਾਰ ਇੱਥੇ ਸੇਵਾ ਕਰਦਾ ਹੈ। ਤੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਲਗਭਗ ਢਾਈ ਸੌ ਸਾਲ ਤੋਂ ਵੱਧ ਹੋ ਗਏ ਤੁਹਾਡੇ ਪਰਿਵਾਰ ਨੂੰ ਇੱਥੇ ਆਇਆ ਹੋਇਆ, ਇਹ ਸੇਵਾ ਸੰਭਾਲ ਕਰਦੇ ਆ।
ਜੀ ਜੀ ਦੋ ਸੌ ਅੱਸੀ ਵਰ੍ਹੇ ਹੋ ਗਏ ਸਾਨੂੰ, ਸਾਲ ਸਾਲ ਹੋ ਗਏ ਸਾਨੂੰ ਸੇਵਾ ਕਰਦੇ ਸਥਾਨ ਦੀ। ਪੀੜ੍ਹੀ ਦਰ ਪੀੜ੍ਹੀ ਸਾਡੇ ਪਿਤਾ ਜੀ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਪਿਤਾ ਜੀ। ਉਸ ਤੋਂ ਪਹਿਲਾਂ ਜਿਹੜੇ ਸਭ ਤੋਂ ਪਹਿਲਾਂ ਮਹਾਂਪੁਰਸ਼ ਬਾਬਾ ਗੁਲਾਬ ਸਿੰਘ ਜੀ ਹੋਏ ਨੇ, ਉਹ ਨਿਹੰਗ ਸਿੰਘ ਸਨ ਤੇ ਉਹਨਾਂ ਦੇ ਅੱਗੇ ਸਾਡੇ ਬਾਬਾ ਸਤਰਜੀਤ ਸਿੰਘ ਜੀ ਹੋਏ ਆ, ਉਹਨਾਂ ਦੇ ਸੇਵਕ ਹੋਏ ਆ, ਉਹਨਾਂ ਤੋਂ ਸਾਡਾ ਵੰਸ਼ ਚੱਲਿਆ ਹੈ।
ਤੇ ਇੱਥੇ ਤਿੰਨ ਤਿੰਨ ਪਾਤਸ਼ਾਹੀਆਂ ਆਈਆਂ ਨੇ, ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ। ਇੱਥੇ ਆਪ ਜੀ ਖੜੇ ਹੈਗੇ ਹੋ। ਇਹ ਸਥਾਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੈਗਾ। ਜਦੋਂ ਪਟਨੇ ਸਾਹਿਬ ਤੋਂ ਪੰਜਾਬ ਜਾ ਰਹੇ ਸਨ, ਉਦੋਂ Ayodhya ਨਗਰੀ ਆਏ ਨੇ। ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਨਾਲ ਇੱਕ ਮਿੱਤਰ ਸਨ, ਬਾਲ ਬਾਲ ਸਖਾ ਸਨ, ਉਹ ਵੀ ਨਾਲ ਆਏ ਸਨ, ਉਹ ਵੀ ਨਾਲ ਅਨੰਦਪੁਰ ਸਾਹਿਬ ਤੇ ਗਏ ਆ। ਤੇ ਇੱਥੇ ਆ ਕੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਤਕਰੀਬਨ ਪੰਦਰਾਂ ਸੋਲਾਂ ਦਿਨ ਰਹੇ ਇੱਥੇ। ਇੱਥੇ ਬਾਂਦਰਾਂ ਨੂੰ ਚਨੇ ਖਿਲਾਏ, ਆਤਮਿਕ, ਸਰੀਰਕ, ਮਾਨਸਿਕ ਦਸ਼ਾ ਸਾਧਨ ਤੰਦਰੁਸਤੀ ਦਾ ਛੋਲੇ ਖਿਲਾਉਣ ਦਾ ਜੋ ਅੱਜ ਵੀ ਇੱਥੇ ਪਰੰਪਰਾ ਚੱਲਦੀ ਹੈਗੀ ਛੋਲੇ ਖਿਲਾਉਣ ਦੀ। ਬਾਂਦਰਾਂ ਦਾ ਪ੍ਰਿਯ ਭੋਜਨ ਛੋਲੇ ਹੁੰਦਾ ਹੈ। ਜਦ ਛੋਲੇ ਮਿਲਦੇ ਨੇ, ਫਿਰ ਉਹ ਦੁਆਵਾਂ ਦਿੰਦੇ, ਆਸ਼ੀਰਵਾਦ ਦਿੰਦੇ ਨੇ। ਐਸਾ ਪੁਰਾਣਾਂ 'ਚ ਲਿਖਿਆ ਹੈ। ਅੱਜ ਵੀ ਇੱਥੇ ਪਰੰਪਰਾ ਚੱਲਦੀ ਹੈ। ਗੁਰੂ ਗੋਬਿੰਦ ਸਿੰਘ ਗੁਰੂ
ਅੱਛਾ, ਇੱਥੇ ਸ਼ਸਤਰ ਅਸੀਂ ਵੇਖਣ ਡਏ ਹਾਂ, ਸ਼ਸਤਰ ਬਹੁਤ ਸਾਰੇ ਤੁਹਾਡੇ ਕੋਲ ਇੱਥੇ ਪੁਰਾਣੇ ਪੁਰਾਤਨ ਸ਼ਸਤਰ ਨੇ। ਇਹ ਗੁਰੂ ਸਾਹਿਬ ਦੇ ਸਾਰੇ ਸ਼ਸਤਰ ਨੇ ਵਾਲੇ?
ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਇੱਥੋਂ ਜਾਣ ਲੱਗੇ ਸਨ, ਇੱਥੇ ਸ਼ਸਤਰ ਭੇਟ ਕੀਤਾ ਸੀਗਾ। ਤੀਰ, ਖੰਜਰ, ਚੱਕਰ ਇਹ ਅੰਦਰ ਰੱਖੇ ਨੇ ਬਾਲ
ਆ ਆ ਅਸੀਂ ਕਹਾਂਗੇ ਕਿ ਸਾਡੇ ਕੈਮਰਾਮੈਨ ਜੇਕਰ ਦਿਖਾਣ ਤੇ। ਜੀ।
ਜੀ, ਇਹ ਬਾਲ ਅਵਸਥਾ ਦੇ ਸ਼ਸਤਰ ਸਨ, ਬਾਲ ਅਵਸਥਾ ਦੇ ਤੀਰ, ਖੰਜਰ, ਚੱਕਰ ਜੋ ਇੱਥੇ ਭੇਟ ਕਰ ਗਏ ਸਨ। ਗੁਰੂ ਗੋਬਿੰਦ ਸਿੰਘ ਜਿੱਥੇ ਵੀ ਗਏ ਨੇ, ਉੱਥੇ ਆਪਣੇ ਰੁਕ ਕੇ ਜਦੋਂ ਜਾਣ ਲੱਗੇ ਸਨ, ਸ਼ਸਤਰ ਭੇਟ ਕੀਤਾ ਹੈ। ਪਟਨੇ ਸਾਹਿਬ ਤੋਂ ਚਲੇ ਸਨ, ਕੰਗਨ ਘਾਟ ਤੀਰ ਸੁੱਟੀ ਸੀਗੀ। ਉਸ ਤੋਂ ਇੱਥੇ Ayodhya ਨਗਰੀ ਆਏ, ਤੀਰ, ਖੰਜਰ, ਚੱਕਰ ਇੱਥੇ ਸ਼ਸਤਰ ਭੇਟ ਕੀਤਾ ਜੋ ਇੱਥੇ ਮੌਜੂਦ ਨੇ। ਤੇ ਇਹ ਆਪਣਾ ਬਾਕੀ ਇਹ ਜਿਹੜੇ ਸ਼ਸਤਰ ਰੱਖੇ ਆ, ਇਹ ਜਦੋਂ ਬਾਹਰ ਸੇਵਾ ਲੱਗੀ ਸੀ, ਗੁਰੂ ਤੇਗ ਬਹਾਦਰ ਸਥਾਨ ਬਣਦਾ ਸੀਗਾ, ਤੇ ਉਸ ਥੱਲੋਂ ਨਿਕਲੇ ਸੀ ਬੁਨਿਆਦ ਵਿੱਚੋਂ। ਜਿਹੜੇ ਇਹ ਸ਼ਸਤਰ ਅੱਗੇ ਰੱਖੇ ਆ, ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਆਪਣੇ ਪੰਜਾਬ ਪਹੁੰਚੇ ਨੇ, ਉਦੋਂ ਨਿਹੰਗ ਸਿੰਘ ਜੀ ਦਾ ਜੱਥਾ ਇੱਥੇ ਆਇਆ ਸੀਗਾ ਬਾਬਾ ਵੈਸ਼ਨੋ ਦਾਸ ਜੀ ਦੇ ਨਿਮੰਤਰਣ ਦੇ ਉੱਪਰ। ਫਿਰ ਕਿ ਰਾਮ ਜਨਮ ਭੂਮੀ ਖਤਰੇ ਵਿੱਚ ਹੈ, ਆਪ ਜੀ ਮਦਦ ਕਰੋ। ਤੇ ਫਿਰ ਉਹ ਫਿਰ ਦੇਖ ਕੇ ਇੱਥੋਂ ਚਲੇ ਗਏ ਵਾਪਸ। ਫਿਰ ਅਠਾਰਾਂ ਸੌ ਅਠਵੰਜਾ ਈਸਵੀ ਦੇ ਵਿੱਚ ਉਹ ਨਿਹੰਗ ਸਿੰਘ ਜੀ ਦੂਜੇ ਜਿਹੜੇ ਆਏ ਨੇ ਆਏ ਨੇ ਉਹ ਆਣ ਕੇ ਸਾਡੇ ਮਹਾਂਪੁਰਸ਼ਾਂ ਨਾਲ, ਨਿਹੰਗਾਂ ਸਿੰਘਾਂ ਨੂੰ, ਸਾਡੇ ਬਜ਼ੁਰਗਾਂ ਨੂੰ ਮਿਲੇ ਆ। ਉਹਨਾਂ ਦੇ ਨਾਲ ਜਾ ਕੇ ਉੱਥੇ ਯੁੱਧ ਕੀਤਾ ਹੈ। ਉੱਥੇ ਜਾ ਕੇ ਆਪਣਾ ਮੁਗਲਾਂ ਦੇ ਕਬਜ਼ੇ ਉਹ ਉਹ ਸੀਗਾ ਢਾਂਚਾ ਸੀਗਾ, ਜੋ ਵੀ ਮਸੀਹ ਸੀਗੀ, ਛੁਡਵਾ ਕੇ ਫਿਰ ਉਹ ਪੰਜਾਬ ਚਲੇ ਗਏ ਹਿੰਦੂਆਂ ਨੂੰ ਸੌਂਪ ਕੇ। ਪੱਚੀ ਦਿਨ ਤਕਰੀਬਨ ਨਿਹੰਗਾਂ ਸਿੰਘਾਂ ਨੇ ਆਪਣੇ ਕੋਲ ਰੱਖੇ ਰੱਖਿਆ ਉੱਥੇ। ਉਸ ਬਾਅਦ ਫਿਰ ਉਹ ਫਿਰ ਯਥਾ ਸਥਿਤੀ ਹੋ ਗਈ, ਉਹਨਾਂ ਨੇ ਕਬਜ਼ਾ ਕਰ।
ਅੱਛਾ ਬਾਬਾ, ਇੱਕ ਸਵਾਲ ਹੈ ਜਿਹੜਾ ਤੁਸੀਂ ਦੱਸਦੇ ਹੋ, ਤੇ ਪਹਿਲੀ ਜਿਹੜੀ ਐਫ ਆਈ ਆਰ ਉਹ ਨਿਹੰਗ ਸਿੰਘਾਂ ਤੇ ਹੋਈ, ਉਹ ਤੁਸੀਂ ਦੱਸੋ ਕਿ ਅਠਾਰਾਂ ਸੌ ਅਠਵੰਜਾ 'ਚ ਜਿਹੜੇ ਨਿਹੰਗ ਸਿੰਘ ਆਏ ਉਹਨਾਂ ਨੇ ਆਜ਼ਾਦ ਕਰਾਇਆ ਬਾਬਰੀ ਮਸਜਿਦ ਦਾ ਢਾਂਚਾ ਸੀ ਉਹਨਾਂ ਦੇ ਕੋਲੋਂ, ਤੇ ਫਿਰ ਹਿੰਦੂਆਂ ਨੂੰ ਸੌਂਪਿਆ ਉਹਨਾਂ ਨੇ।
ਜੀ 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 ਹਾਂਜੀ ਜੀ ਹਾਂ, ਪਹਿਲੀ ਐਫ ਆਈ ਆਰ ਨਿਹੰਗਾਂ ਸਿੰਘਾਂ ਦੇ ਖਿਲਾਫ ਹੋਈ ਸੀਗੀ, ਜੋ ਇਹਦਾ ਐਫ ਆਈ ਆਰ ਦੀ ਸਾਡੇ ਕੋਲ ਕਾਪੀ ਮੌਜੂਦ ਹੈਗੀ ਹੈ। ਔਰ ਉਹ ਢਾਂਚਾ ਮੁਕਤ ਕਰਵਾ ਕੇ ਹਿੰਦੂਆਂ ਨੂੰ ਸੌਂਪ ਕੇ ਫਿਰ ਪੰਜਾਬ ਚਲੇ ਗਏ। ਉੱਥੇ ਆਪਣੇ ਕੜਾਹ ਪ੍ਰਸ਼ਾਦ ਵੀ ਬਣਾਇਆ ਸੀਗਾ, ਉੱਥੇ ਸਭ ਦੇ ਨਾਲ ਮਿਲ ਕੇ ਰਾਮ ਰਾਮ ਵੀ ਲਿਖਿਆ ਸੀਗਾ ਉਹਨਾਂ ਨੇ। ਫਿਰ ਉੱਥੇ ਹਵਨ ਵੀ ਹੋਇਆ ਸੀਗਾ ਜਿਹਦੇ ਸਾਰੇ ਸ਼ਾਮਿਲ ਹੋਏ ਸਨ। ਤੇ ਫਿਰ ਫਿਰ ਉਹ ਫਿਰ ਨਿਹੰਗ ਸਿੰਘ ਜਦੋਂ ਇੱਥੇ ਜਾਣ ਲੱਗੇ ਤੇ ਉਹ ਸ਼ਸਤਰ ਕੁਝ ਨਿਹੰਗਾਂ ਸਿੰਘਾਂ ਦੇ ਇੱਥੇ ਉਹ ਛੱਡ ਗਏ ਸਨ, ਉਹ ਜਿਹੜੇ ਮੌਜੂਦ ਨੇ।
ਅੱਛਾ, ਇਹ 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 ਉਹ ਸ਼ਸਤਰ ਨੇ ਜਿਨ੍ਹਾਂ ਦੇ ਨਾਲ ਉੱਥੇ ਜੰਗ ਉਸ ਵੇਲੇ ਕੀਤੀ ਗਈ ਰਾਮ ਮੰਦਿਰ ਨੂੰ ਆਜ਼ਾਦ ਕਰਾਉਣ ਵਾਸਤੇ।
ਜੀ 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 ਉਹ ਸ਼ਸਤਰ ਉਹ ਹੈਗੇ ਨੇ, ਇਹ ਛੱਡ ਗਏ ਸਨ, ਕੁਛ ਨਾਲ ਆਪਣੇ ਨਾਲ ਲੈ ਕੇ ਚਲੇ ਗਏ, ਇਹ ਬਾਕੀ ਸ਼ਸਤਰ ਇੱਥੇ ਛੱਡ ਗਏ ਸਨ। ਉਹ ਸ਼ਸਤਰ ਸਾਡੇ ਕੋਲ ਮੌਜੂਦ ਹੈ ਸਥਾਨ ਦੇ ਵਿੱਚ ਇੱਥੇ।
ਅੱਛਾ ਬਾਬਾ ਜੀ, ਉੱਨੀ ਸੌ ਬਾਨਵੇਂ ਨੂੰ ਯਾਦ, ਤੁਸੀਂ ਤਾਂ ਇੱਥੇ ਹੀ ਸੀ ਉਦੋਂ ਜਦੋਂ ਇਹ ਬਾਬਰੀ ਮਸਜਿਦ ਵਾਲਾ ਕੰਮ ਹੁੰਦਾ, ਜਦੋਂ ਢਾਂਚਾ ਢਾਇਆ ਜਾਂਦਾ, ਉਸ ਨੂੰ ਲੈ ਕੇ ਯਾਦ ਹੈ ਕੁਛ?
ਜੀ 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 ਬਿਲਕੁਲ, ਦੇਖੋ ਨਾ ਕਿ ਸਾਡੇ ਗੁਰੂ ਸਾਹਿਬਾਨ ਦਾ ਇੱਕ ਰਿਹਾ ਹੈਗਾ ਕਿ ਇਹ ਮਾਨਵਤਾ ਦੀ ਰੱਖਿਆ, ਇੱਕ ਮਕਸਦ ਸੀਗਾ ਮਾਨਵਤਾ ਦੀ ਰੱਖਿਆ। ਜੋਰ ਕੀਆ ਸੋ ਜ਼ੁਲਮ ਹੈ ਲੈ ਜਵਾਬ ਖੁਦਾਏ। ਜ਼ੁਲਮ ਨੂੰ ਨਾ ਬਰਦਾਸ਼ਤ ਕਰਨਾ, ਨਾ ਕਿਸੇ ਕੋਲ ਜ਼ੁਲਮ ਹੋ ਰਿਹਾ ਤੇ ਬੈਠਣਾ ਨਹੀਂ, ਉੱਠ ਖੜੇ ਹੋਣਾ। ਤਾਂ ਸਨਾਤਨ ਦੇ ਉੱਪਰ ਹਮੇਸ਼ਾ ਜ਼ੁਲਮ ਹੁੰਦਾ ਆਇਆ ਹੈਗਾ। ਸਨਾਤਨ ਦੀ ਰੱਖਿਆ ਵਾਸਤੇ ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਜੀ ਅੱਗੇ ਆਏ ਨੇ। ਤੇ ਸਪਸ਼ਟ ਗੁਰਬਾਣੀ 'ਚ ਲਿਖਿਆ ਹੈ, ਤਿਲਕ ਜਨੇਊ ਰਾਖਾ ਪ੍ਰਭ ਤਾ ਕਾ ਕੀਨੋ ਬੜੋ ਕਲੂ ਮੇ ਸਾਕਾ। ਤਿਲਕ ਤੇ ਜਨੇਊ ਦੀ ਰੱਖਿਆ ਵਾਸਤੇ ਗੁਰੂ ਤੇਗ ਬਹਾਦਰ ਸ਼ਹਾਦਤ ਹੋਈ ਹੈ। ਗੁਰੂ ਗੋਬਿੰਦ ਸਿੰਘ ਸਾਹਿਬਜ਼ਾਦੇ ਦੋ ਮੈਦਾਨ ਜੰਗ ਵਿੱਚ ਲੜੇ ਨੇ, ਮੁਗਲਾਂ ਦੇ ਨਾਲ ਲੜਦੇ ਲੜਦੇ ਸ਼ਹੀਦ ਹੋਏ। ਦੋ ਦੀਵਾਰਾਂ ਚੁਣੇ ਗਏ, ਮੁਗਲਾਂ ਦੇ ਨਾਲ ਸਮੇਂ ਚੁਣੇ ਗਏ। ਸਨ ਬਾਨਵੇਂ ਦੀ ਜਿਹੜੀ ਸਥਿਤੀ ਹੈਗੀ ਆ, ਉਹ ਸਾਡੇ ਜਿਹੜੇ ਪੂਰੀ ਵੰਸ਼ਾਵਲੀ ਸਾਡੀ ਸ਼ੁਰੂ ਤੋਂ ਹੀ ਅਠਾਰਾਂ ਸੌ ਬਾਰਾਂ ਈਸਵੀ, ਉੱਨੀ ਸੌ ਬਾਰਾਂ ਈਸਵੀ ਦੇ ਵਿੱਚ ਸਾਡੇ ਬਜ਼ੁਰਗਾਂ ਨੂੰ ਜੇਲ੍ਹ ਹੋਇਆ ਸੀਗਾ। ਇੱਥੇ ਫੈਜ਼ਾਬਾਦ ਜੇਲ੍ਹ ਵਿੱਚ ਛੇ ਸਾਲ ਬੰਦ ਰਹੇ। ਇੱਥੇ ਗਊਕਸ਼ੀ ਦਾ ਆਰਡਰ ਹੋਇਆ ਸੀਗਾ, ਬ੍ਰਿਟਿਸ਼ ਗਵਰਨਮੈਂਟ ਨੇ ਕੀਤਾ ਸੀਗਾ, ਤੇ ਸਾਡੇ ਮਹਾਂਪੁਰਸ਼ਾਂ ਨੇ ਕਿ ਇੱਥੇ ਗਊਕਸ਼ੀ ਨਹੀਂ ਹੋਣ ਦੇਣਾ ਹੈ, ਤੁਸੀਂ ਜੋ ਕਰਨਾ ਹੈ ਕਰੋ, ਤੇ ਇੱਥੇ ਗਊਕਸ਼ੀ ਨਹੀਂ ਹੋਣ ਦਿੱਤੀ। ਉਹਨਾਂ ਨੂੰ ਫੜ ਕੇ ਫਿਰ ਜੇਲ੍ਹ 'ਚ ਬੰਦ ਰੱਖ ਦਿੱਤਾ ਸੀਗਾ। ਫਿਰ ਗਊਕਸ਼ੀ ਨਹੀਂ ਹੋਈ। ਸਾਰੇ ਸਾਰੇ ਮਹੰਤਾਂ ਨੂੰ ਕਿਹਾ ਕਿ ਜਾ ਕੇ ਆਪਣੀ ਜਗ੍ਹਾ ਨੂੰ ਸੰਭਾਲੋ, ਗਊਕਸ਼ੀ ਨਹੀਂ ਹੋਣ ਦੇਣੀ ਹੈ, ਜੇਲ੍ਹ 'ਚ ਬੰਦ ਹੋਏ। ਉਸ ਦੇ ਬਾਅਦ ਸਾਡਾ ਜਿਹੜਾ ਅੱਗੇ ਵਧਿਆ ਜੇਲ੍ਹ ਤੇ ਸ਼੍ਰੀ ਰਾਮ ਜਨਮ ਭੂਮੀ, ਜਦੋਂ ਸਨ ਛਿਆਸੀ ਤੋਂ ਦਸ ਉੱਥੇ ਹਰ ਹਿੰਦੂ ਸੰਮੇਲਨ ਦੇ ਵਿੱਚ, ਹਰ ਸੰਮੇਲਨ ਦੇ ਵਿੱਚ ਜਾ ਜਾ ਕੇ ਅਸੀਂ ਉੱਥੇ ਜੇਲ੍ਹਾਂ ਵਿੱਚ ਵੀ, ਵੀ ਜਾ ਕੇ ਮਿਲੇ ਲੋਕਾਂ ਨੂੰ, ਬਾਕੀ ਸੰਮੇਲਨ ਜਾਂਦੇ ਰਹੇ। ਤੇ ਸਨ ਬਾਨਵੇਂ ਦੇ ਵਿੱਚ ਅਠਾਰਾਂ ਨੌ ਜੁਲਾਈ ਤੋਂ ਉੱਨੀ ਜੁਲਾਈ ਤੱਕ ਰਾਮ ਜਨਮ ਭੂਮੀ ਮੰਦਿਰ ਦੇ ਅੰਦਰ ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼੍ਰੀ ਸਹਿਜ ਪਾਠ ਸਾਹਿਬ ਨੌ ਦਿਨ ਲਗਾਤਾਰ ਹੋਏ ਨੇ।
ਤੁਸੀਂ ਆਪ ਇਹ ਸੇਵਾ ਆਪ ਸੇਵਾ ਕੀਤੀ?
ਦਾਸ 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 ਨੇ ਸੇਵਾ ਸੰਭਾਲੀ, ਦਾਸ ਨੇ ਸੇਵਾ ਕੀਤੀ ਹੈ, ਦਾਸ ਨੇ ਸੇਵਾ ਕੀਤੀ। ਮਾਨਨੀ ਚੰਪਤ ਰਾਏ ਜੀ ਦਾ ਆਦੇਸ਼ ਸੀਗਾ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸਾਹਿਬ ਵੀ ਹੋਵੇ। ਅਸੀਂ ਉੱਥੇ ਅਖੰਡ ਪਾਠ ਸਾਹਿਬ, ਉੱਥੇ ਸਹਿਜ ਪਾਠ ਸਾਹਿਬ ਕੀਤਾ ਸੀਗਾ। ਗਿਆਰਾਂ ਦਿਨ ਸਮਾਪਤੀ ਹੋਈ। ਉਹਦੇ ਵਿੱਚ ਸਾਰੇ ਸਮਾਪਨ ਵਾਲੇ ਸਾਰੇ ਆਏ ਸਨ, ਦਿੱਲੀ ਦੇ ਮੰਤਰੀ ਮੰਤਰੀ ਸਾਰੇ ਆਏ ਸਨ, ਬੱਲੀ ਵੀ ਆਏ ਸਨ, ਜੋਸ਼ੀ ਜੀ ਵੀ ਆਏ ਸਨ, ਸਾਰੇ ਆਏ ਸਨ। ਢਾਂਚਾ ਜਿਹੜਾ ਹੋਇਆ ਸੀ ਉਦੋਂ ਸਾਨੂੰ ਆਦੇਸ਼ ਹੋਇਆ ਸੀ ਕਿ ਤੁਸੀਂ ਵੀ ਜਾਣਾ ਉੱਥੇ। ਅਸੀਂ ਉੱਥੇ ਜਾ ਕੇ ਛੇ ਦਸੰਬਰ ਨੂੰ ਅਸੀਂ ਮੰਚ ਦੇ ਉੱਪਰ ਜਾ ਕੇ ਬਹਿ ਗਏ। ਉੱਥੇ ਸਾਡੇ ਨਾਲ ਰਾਜਮਾਤਾ ਸਿੰਧੀਆ ਜੀ, ਉਮਾ ਭਾਰਤੀ ਜੀ, ਅਸ਼ੋਕ ਸਿੰਘਲ ਜੀ, ਅਡਵਾਨੀ ਜੀ, ਇਹ ਸਾਰੇ ਸਾਡੇ ਨਾਲ ਰਹੇ ਸਾਰੇ। ਅਸੀਂ ਸਾਰਾ ਕੁਝ ਦੇਖਦੇ, ਸਾਰੇ ਕਾਰ ਸੇਵਕ ਸਾਰੇ ਬਾਹਰੋਂ ਆਏ ਸਨ ਤੇ ਇੱਕ ਹਜੂਮ ਸੀਗਾ, ਇੱਕ ਜੋਸ਼ ਸੀਗਾ। ਉਹ ਫਿਰ ਢਾਂਚਾ ਸਾਡੇ ਸਾਹਮਣੇ ਬਿਲਕੁਲ ਥੋੜ੍ਹਾ ਡਿੱਗਿਆ। ਉਹ ਡਿੱਗਦੇ ਡਿੱਗਦੇ ਹੋਏ ਅਸੀਂ ਦੇਖਿਆ ਸਭ ਕੁਝ। ਸਾਨੂੰ ਬਾਰਾਂ ਵਜੇ ਮਾਨਨੀय ਮਾਤਾ ਸਿੰਧੀਆ ਜੀ ਨੇ ਕਿਹਾ ਕਿ ਆਪ ਜੀ ਕੁਝ ਬੋਲੋ। ਦਾਸ ਨੇ ਖੜੇ ਹੋ ਕੇ ਇਹ ਬੋਲਿਆ ਕਿ ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨ ਟਰੋ, ਨਰ ਡਰੋ ਅਰਸੋ ਜਬ ਜਾਏ ਨਿਸ਼ਚੈ ਕਰ ਆਪਣੀ ਜੀਤ ਕਰੋ। ਇਹ ਬਹੁਤ ਸਮਾਂ ਅੱਛਾ ਚੱਲ ਰਿਹਾ ਹੈ ਔਰ ਡਰਨਾ ਨਹੀਂ ਹੈ, ਕੰਮ ਅੱਛਾ ਆਪਣਾ ਮੰਦਰ ਵਾਲੇ ਪਾਸੇ ਚੱਲ ਰਿਹਾ ਹੈ। ਇੱਕ ਚੀਜ਼ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਪ੍ਰਭੂ ਰਾਮ ਜੀ ਦੀ ਮੂਰਤੀ ਹੈਗੀ, ਉਹਦਾ ਧਿਆਨ ਰੱਖਣਾ, ਉਹਨੂੰ ਬਚਾ ਕੇ ਸਭ ਕੰਮ ਕਰਨਾ ਹੈ। ਸਭ ਕੁਝ ਹੋਇਆ। ਸਾਨੂੰ ਸਾਢੇ ਪੰਜ ਵਜੇ ਤੱਕ ਅਸੀਂ ਮੰਚ ਦੇ ਉੱਪਰ ਰਹੇ, ਉਹ ਵੀ ਸਾਰਾ ਹੋ ਗਿਆ ਕਾਰਜ। ਫਿਰ ਅਸੀਂ ਥੱਲੇ ਆ ਗਏ, ਆਪਣੇ ਗੁਰਦੁਆਰਾ ਸਾਹਿਬ ਆ ਗਏ ਸੀ।
ਅੱਛਾ, ਕਦੀ ਡਰ ਲੱਗਾ ਇੱਥੇ ਜਦੋਂ ਇਹੋ ਜਿਹੇ ਮਾਹੌਲ ਹੋਏ? ਕਿਉਂਕਿ Ayodhya 'ਚ ਗੋਲੀਆਂ ਵੀ ਚੱਲੀਆਂ, ਕਰਫਿਊ ਵੀ ਲੱਗੇ, ਕਤਲੇਆਮ ਵੀ ਹੋਇਆ, ਖੂਬ ਡਾਂਗ ਸੋਟਾ ਵੀ ਚੱਲਿਆ, ਕਦੀ ਡਰ ਲੱਗਿਆ ਇੱਥੇ?
ਡਰ ਡਰ ਤੇ ਬਹੁਤ ਸੀਗਾ, ਲੇਕਿਨ ਸਤਿਗੁਰੂ ਗੁਰੂ ਤੇਗ ਬਹਾਦਰ ਨਾਲ ਰਹੇ, ਪ੍ਰਭੂ ਜੀ ਨਾਲ ਰਹੇ ਤੇ ਕੋਈ ਦਿੱਕਤ ਨਹੀਂ। ਬੜਾ ਹਜੂਮ ਰਿਹਾ ਨਾਲ। ਗੋਲੀਆਂ ਚੱਲੀਆਂ ਸਨ ਨਵਾਸੀ ਨੱਬੇ ਦੇ ਵਿੱਚ ਚੱਲੀਆਂ ਗੋਲੀਆਂ, ਇੱਥੇ ਮੁਲਾਇਮ ਸਿੰਘ ਦੇ ਟਾਈਮ ਦੇ ਉੱਪਰ। ਸਨ ਬਾਨਵੇਂ 'ਚ ਗੋਲੀਆਂ ਨਹੀਂ ਚੱਲੀਆਂ ਨੇ ਤੇ ਆਪਣੇ ਇੱਥੇ ਰਹੇ ਹਾਂ, ਉਹਦੇ ਵਿੱਚ ਰਹੇ, ਲੇਕਿਨ ਇੱਥੇ ਸਾਡੇ ਕੋਲ ਪੱਚੀ ਹਜ਼ਾਰ ਕਾਰ ਸੇਵਕ ਮੇਰੇ ਕੋਲ ਗੁਰਦੁਆਰੇ ਸਾਹਿਬ ਟੈਂਟ ਲਗਾ ਕੇ ਰਹੇ ਇੱਥੇ, ਜਿਹੜੇ ਜਾ ਜਾ ਕੇ ਜਾ ਕੇ ਵਾਰੀ ਵਾਰੀ ਜਾ ਜਾ ਕੇ ਉੱਥੇ ਮਸੀਹ ਦੇ ਆਪਣਾ ਹਿੱਸਾ ਲਿਆ, ਜੋ ਢਾਂਚੇ ਦੇ ਵਿੱਚ ਉਹ ਤੋੜ ਕੇ ਬਰਾਬਰ ਕੀਤਾ।
ਜਦੋਂ ਗੋਲੀ ਚੱਲੀ ਉਦੋਂ ਤੁਸੀਂ ਇੱਥੇ ਹੀ ਮੌਜੂਦ ਸੀ?
ਫਿਰ ਉਹ ਅੱਜ ਟੁੱਟ ਕੇ ਬਰਾਬਰ ਹੋ ਕੇ ਅੱਜ ਮੰਦਰ ਬਣ ਰਿਹਾ ਹੈ। ਸਾਨੂੰ ਸਭ ਨੂੰ ਬਹੁਤ ਖੁਸ਼ੀ ਹੈ, ਇਸ ਵੱਡਾ ਕੰਮ ਜਿਹੜਾ ਹੋ ਰਿਹਾ ਹੈ। ਔਰ
ਤੁਹਾਡੇ ਕੋਲ ਇੱਥੇ ਮੁਸਲਮਾਨ ਭਾਈਚਾਰੇ ਦੇ ਲੋਕ ਆਉਂਦੇ ਰਹਿੰਦੇ ਹੋਣਗੇ, ਉਹ ਵੀ ਮਿਲਦੇ ਰਹਿੰਦੇ ਹੋਣਗੇ?
Ayodhya ਦੇ ਮੁਸਲਮਾਨ, ਹਿੰਦੂ ਸਾਰੇ ਬੜੇ ਖੁਸ਼ ਨੇ। ਮੁਸਲਮਾਨ ਬਹੁਤ ਖੁਸ਼ ਨੇ। ਮੇਰੇ ਸਾਰੇ ਮੁਸਲਮਾਨ ਸਾਡੇ ਨਾਲ ਬਹੁਤ ਰਹਿੰਦੇ, ਪ੍ਰੇਮ ਰੱਖਦੇ Ayodhya ਦੇ, ਉਹ ਵੀ ਬੜੇ ਖੁਸ਼ ਨੇ ਕਿ ਬੜਾ ਵੱਡਾ ਕੰਮ ਹੋ ਗਿਆ, ਹਮ ਲੋਗ ਖੁਸ਼ੀ ਨਾਲ ਇੱਥੇ ਰਵਾਂਗੇ, ਹੁਣ ਕੋਈ ਕੁਝ ਦਿੱਕਤ ਨਹੀਂ ਹੈ, ਸਭ ਖੁਸ਼ ਨੇ, ਕੋਈ ਦਿੱਕਤ ਨਹੀਂ।
ਤੁਹਾਡੇ ਕੋਲ ਕੋਈ ਸੇਵਾ ਵਾਸਤੇ ਕਿਹਾ ਗਿਆ Ayodhya ਦੇ ਜਿਹੜਾ ਰਾਮ ਜਿਹੜਾ ਟਰਸਟ ਹੈ ਬਣਿਆ ਹੋਇਆ, ਉਹਨਾਂ ਨੇ ਤੁਹਾਡੇ ਕੋਲ ਸੇਵਾ ਸੰਭਾਲ ਦੀ ਗੱਲ ਕੀਤੀ, ਕੁਝ ਤੁਹਾਨੂੰ ਸੇਵਾ ਲਾਈ ਉਹਨਾਂ ਨੇ?
ਨਹੀਂ ਨਹੀਂ, ਟਰਸਟ ਨੇ ਕੋਈ ਸੇਵਾ ਨਹੀਂ ਸ਼ੁਰੂ, ਜਦੋਂ ਟਰਸਟ ਨੇ ਸੇਵਾ ਕਲੈਕਸ਼ਨ ਸ਼ੁਰੂ ਕੀਤਾ ਸੀਗਾ ਤਾਂ ਉਹਨੇ
ਨਹੀਂ, ਮੇਰਾ ਸੇਵਾ ਦਾ ਭਾਵ ਇਹ ਹੈ ਕਿ ਤੁਹਾਨੂੰ ਕੋਈ ਕੰਮ ਕਿਹਾ ਗਿਆ ਕਿ ਤੁਸੀਂ ਲੰਗਰ ਲਾਓ ਜਾਂ ਤੁਸੀਂ ਕੋਈ ਕੰਮ ਕਰੋ ਇਹੋ ਜਿਹਾ?
ਲੰਗਰ ਵਾਸਤੇ ਮਾਨਨੀय ਆਪਣੇ ਪੰਕਜ ਜੀ ਜੀ ਦਾ ਫੋਨ ਮੇਰੇ ਕੋਲ ਆਇਆ ਸੀਗਾ ਲੰਗਰ ਵਾਸਤੇ। ਮੈਂ ਕਿਹਾ ਲੰਗਰ ਇੱਥੇ ਅਸੀਂ ਚਲਾ ਰਹੇ ਹਾਂ। ਤੇ ਲੰਗਰ ਰਾਮ ਭਗਤਾਂ ਵਾਸਤੇ ਜਿਹੜੇ ਇਸ ਮਹਾਨ ਮੰਦਿਰ ਪ੍ਰਾਣ ਪ੍ਰਤਿਸ਼ਠਾ 'ਚ ਆਏ ਸਨ, ਉਹਨਾਂ ਵਾਸਤੇ ਕਰੀਬ ਇੱਕੀ ਦਿਨ ਦਾ ਲੰਗਰ ਅਸੀਂ ਲਗਾਇਆ ਹੋਇਆ ਹੈ। ਉਹ ਲੰਗਰ ਚੱਲ ਰਿਹਾ ਆਲਰੇਡੀ, ਉਹ ਚੱਲਦੇ ਰਹਿਣਾ ਹੈ ਅਜੇ ਕਰੀਬ ਇੱਕ ਫਰਵਰੀ ਤੱਕ। ਇੱਕ ਪ੍ਰੋਗਰਾਮ ਆਪਣਾ ਹੈਗਾ, ਚੱਲਦਾ ਰਹਿਣਾ ਨਿਸ਼ੁਲਕ। ਸਾਰੇ ਖੂਬ ਖੂਬ ਸੰਗਤ ਆ ਰਹੀ, ਖੂਬ ਸੰਗਤ ਲੰਗਰ ਛਕਦੀ ਪਈ, ਕੋਈ ਦਿੱਕਤ ਨਹੀਂ ਹੋ ਰਹੀ ਹੈ।
ਕਦੀ ਇਹ ਲੱਗਾ ਕਿ ਇਹ ਰਾਮ ਮੰਦਿਰ ਬਣਦਾ ਹੈ, ਕਿਉਂਕਿ ਸਿੱਖਾਂ ਨੂੰ ਜਦੋਂ ਰਾਮ ਮੰਦਿਰ ਦੀ ਗੱਲ ਆਉਂਦੀ, ਸਿੱਖਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਇਸ ਮਸਲੇ ਤੇ ਗੱਲ ਨਾ ਕਰੋ, ਤੁਸੀਂ ਇਸ ਤੇ ਨਾ ਬੋਲੋ, ਸਾਡਾ ਇਹਦੇ ਨਾਲ ਕੀ ਵਾਸਤਾ ਹੈ, ਅਸੀਂ ਕਿਉਂ ਗੱਲ 'ਚ ਪਈਏ?
ਨਹੀਂ ਨਹੀਂ, ਦੇਖੋ ਨਾ, ਸਾਡਾ ਸਾਡਾ ਵਾਸਤਾ ਹੈ, ਇਸ ਗੱਲ ਨੂੰ ਕਿਨਾਰੇ ਰੱਖਣਾ ਚਾਹੀਦਾ ਹੈ। ਇਤਿਹਾਸ ਵੱਲ ਜਾਈਏ, ਇਤਿਹਾਸ ਵੱਲ ਜਾਈਏ ਤਾਂ ਦੇਖੀਏ ਕਿ ਕਈ ਲੋਕ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਿੱਖ ਅਲੱਗ ਹੋ ਜਾਣ, ਹਿੰਦੂ ਅਲੱਗ, ਇਹ ਪੋਲੀਟੀਕਲ ਲੋਕਾਂ ਨੇ। ਅਸੀਂ ਅਲੱਗ ਨਹੀਂ ਹੋ ਸਕਦੇ। ਪ੍ਰਭੂ ਰਾਮ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਇਕਵੰਜਾ ਸੌ ਵਾਰ ਨਾਮ ਹੈਗਾ, ਰਾਮ ਦਾ ਨਾਮ ਹੈ, ਕ੍ਰਿਸ਼ਨ ਦਾ ਨਾਮ ਹੈ, ਸੀਤਾ ਦਾ ਨਾਮ ਹੈ। ਅਸੀਂ ਅਸੀਂ ਕਿਵੇਂ ਉਹਨਾਂ ਨੂੰ ਹਟਾ ਬੱਚਾ ਹਟਾ ਸਕਦੇ ਹਾਂ ਕਿ ਰਾਮ ਨਾਮ ਨੂੰ ਨਾ ਪੜ੍ਹੀਏ? ਇਸ ਲਈ ਸਾਡਾ ਕੋਈ ਭੇਦ ਨਹੀਂ ਹੈ ਬਿਲਕੁਲ। ਅਸੀਂ ਹਾਂ,
ਲੇਕਿਨ ਇਹ ਤੇ ਇਹ ਤੇ ਕਿਹਾ ਜਾਂਦਾ ਨਾ ਕਿ ਉਹ ਜਿਹੜਾ ਰਾਮ ਦਾ ਨਾਮ ਆਉਂਦਾ ਉਹ ਦਸ਼ਰਥ ਪੁੱਤਰ ਰਾਮ ਨਹੀਂ, ਉਹ ਤਾਂ ਸਾਡਾ ਆਪਣਾ ਵੱਖਰਾ ਰਾਮ ਹੈ, ਉਹ ਦਸ਼ਰਥ ਪੁੱਤਰ ਰਾਮ ਨਹੀਂ।
ਨਹੀਂ ਨਹੀਂ ਨਹੀਂ, ਇਸ ਰਾਮ ਦੀ ਵੀ ਗੱਲ ਕੀਤੀ ਅੰਦਰ, ਰੋਵੇ ਰਾਮ ਨਿਕਾਲਾ ਭਇਆ ਸੀਤਾ ਲਕਸ਼ਮਣ ਵਿਛੜ ਗਿਆ, ਇਹ ਸਭ ਕੀ ਚੀਜ਼ ਹੈ? ਇਹ ਸਭ ਉਹੀ ਉਹੀ ਚੀਜ਼ ਹੈ। ਕਿਉਂ ਉਹਦੇ ਜੰਕਲ ਕੀਤੇ ਕੀਤਾ ਗੁਰੂ ਸਾਹਿਬਾਂ ਨੇ ਇਹ ਸਭ ਇਹ ਸਭ ਇਸੇ ਕਰਕੇ ਕਿ ਉਸ ਰਾਮ ਦੀ ਗੱਲ ਕੀਤੀ ਹੈ। ਜਿਹਨੇ ਵੇਦ ਪਠਿਓ ਸੋ ਵੇਦੀ ਕਹਾਇਓ, ਇਤਿਹਾਸ ਪੜ੍ਹੋ ਤਾਂ ਪਤਾ ਲੱਗਦਾ ਹੈ। ਜਿਨ੍ਹਾਂ ਨੇ ਵੇਦ ਪੜ੍ਹਿਆ ਉਹ ਵੇਦੀ ਅਖਵਾਏ। ਉਹਨਾਂ ਤਿੰਨ ਵੇਦੀਆਂ ਨੇ ਕੁਲ ਵਿਖੇ ਪ੍ਰਗਟਿਓ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦੇ ਜਹ ਤਹ ਭੈ ਸਹਾਇ। ਉਹਨਾਂ ਵੇਦੀਆਂ ਤੋਂ ਗੁਰੂ ਨਾਨਕ ਸਾਹਿਬ ਦਾ ਅਵਤਾਰ ਪ੍ਰਕਾਸ਼ ਹੋਇਆ ਹੈ। ਤਾਂ ਅਸੀਂ ਕਦੀ ਨਾ ਅਲੱਗ ਹੈਗੇ ਹਾਂ, ਨਾ ਅਲੱਗ ਹੋ ਸਕਦੇ ਹਾਂ। ਹਾਂ, ਆਪਣੀ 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 ਪਰੰਪਰਾ ਜਿਹੜੀ ਉਹ ਵੱਖਰੀ ਹੈ, ਉਹ ਅਸੀਂ ਉਸ ਮੁਤਾਬਕ ਚੱਲਦੇ ਹਾਂ, ਲੇਕਿਨ ਇੱਕ ਮਿੱਕ ਹੋ ਕੇ ਰਹਿੰਦੇ ਹਾਂ।
ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਸਾਨੂੰ ਸਮਾਂ ਦਿੱਤਾ। ਤੇ ਇਹ ਤਸਵੀਰ ਹੈ ਗੁਰਦੁਆਰਾ ਸਾਹਿਬ ਬ੍ਰਹਮਕੁੰਡ ਤੋਂ, ਜਿੱਥੇ ਕਿ ਆ ਜਿਹੜੇ ਸ਼ਸਤਰ ਨੇ, ਆ ਇਤਿਹਾਸਿਕ ਸਾਰੇ ਸ਼ਸਤਰ ਨੇ, ਜਿੱਥੇ ਕਿ ਆ ਗੁਰੂ ਸਾਹਿਬ ਦੇ ਖੜਾਊ, ਗੁਰੂ ਤੇਗ ਬਹਾਦਰ ਸਾਹਿਬ ਦੇ ਖੜਾਊ ਦੱਸੇ ਜਾਂਦੇ ਨੇ ਚਾਂਦੀ ਦੇ, ਇਹ ਇੱਥੇ ਨੇ। ਬਾਕੀ ਗੁਰੂ ਸਾਹਿਬ ਇਹ ਦਸਵੇਂ ਪਾਤਸ਼ਾਹ ਦੇ ਜਿਹੜੇ ਸ਼ਸਤਰ ਨੇ ਉਹਨਾਂ ਦੇ ਉਹ ਨੇ। ਤੇ ਇੱਕ ਮਾਤਾ ਗੁਜਰੀ ਦਾ ਚਕਲਾ, ਇਹ ਚਕਲਾ ਮਾਤਾ ਗੁਜਰੀ ਦਾ ਚਕਲਾ।
ਮਾਤਾ ਗੁਜਰੀ ਮਾਤਾ ਗੁਜਰੀ ਜੀ ਦਾ ਇਹ ਚਕਲਾ ਹੈਗਾ, ਜਦੋਂ ਵੀ ਪ੍ਰਸ਼ਾਦੇ ਬਣਾ ਕੇ ਪਰਿਵਾਰ ਨੂੰ ਛਕਾਉਂਦੇ ਰਹੇ। ਪ੍ਰਾਚੀਨ ਪਰੰਪਰਾ ਹੁੰਦੀ ਹੈ, ਜਦੋਂ ਗੁਰੂ ਸਾਹਿਬ, ਪੀਰ, ਪੈਗੰਬਰ ਕਿਤੇ ਸੰਤ ਮਹਾਂਪੁਰਸ਼ ਬਾਹਰ ਜਾਂਦੇ ਨੇ, ਆਪਣੀ ਰਸੋਈ ਨਾਲ ਲੈ ਕੇ ਚੱਲਦੇ ਨੇ, ਤੇ ਚਕਲਾ ਉਹਨਾਂ ਦਾ ਹੈਗਾ, ਇੱਥੇ ਛੱਡ ਗਏ ਇਸ ਨੂੰ।
ਇਹ ਚਕਲਾ ਵੀ ਮਾਤਾ ਸਾਹਿਬ ਦਾ ਇੱਥੇ ਰਹਿ ਗਿਆ ਉਹਨਾਂ ਦਾ, ਮਾਤਾ ਗੁਜਰੀ ਜੀ ਦਾ। ਤੇ ਆਹ ਉਹ ਸ਼ਸਤਰ ਨੇ ਜਿਹੜੇ ਨਿਹੰਗਾਂ ਨੇ ਇਸਤੇਮਾਲ ਕੀਤੇ ਜਦੋਂ ਉਹਨਾਂ ਨੇ ਆ ਕੇ ਇੱਥੇ ਮਸਜਿਦ ਛੜਾ ਜਿਹੜਾ ਢਾਂਚਾ ਸੀ ਉੱਥੇ ਜਦੋਂ ਪਹਿਲੀ ਐਫ ਆਈ ਆਰ ਹੁੰਦੀ ਹੈ, ਤੇ ਇਹ ਉਹ ਸ਼ਸਤਰ ਨੇ। ਆ ਦੋ ਕਿਰਪਾਨਾਂ ਇੱਥੇ ਨੇ, ਆ ਕੁਛ ਚੱਕਰ ਨੇ, ਆ ਇੱਕ ਹੋਰ ਵੱਡੀ ਕਿਰਪਾਨ ਹੈ, ਤੇ ਇਹ ਇੱਥੇ ਉਹ ਛੱਡ ਗਏ ਜਦੋਂ ਇੱਥੋਂ ਜਾਣ ਲੱਗੇ। ਆਪਣੇ ਆਪ 'ਚ ਇੱਕ ਵੱਡਾ ਇਤਿਹਾਸ ਗੁਰਦੁਆਰਾ ਬ੍ਰਹਮਾਕੁੰਡ ਸਾਹਿਬ ਦੇ ਵਿੱਚ ਦਰਜ ਹੈ ਕਿ ਕਿਸ ਤਰੀਕੇ ਨਾਲ ਤਿੰਨ ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ। ਤੇ ਨਾਲੇ ਹੀ ਅੱਜ ਦੇ ਦੌਰ ਦੇ ਇਤਿਹਾਸ ਦੀ ਜੇਕਰ ਮੈਂ ਗੱਲ ਕਰਾਂ ਤਾਂ ਖਾਸ ਤੌਰ ਤੇ ਜਿਸ ਨੂੰ ਅਸੀਂ ਰਾਮ ਮੰਦਿਰ, ਜਿੱਥੇ ਕਿ ਦੁਨੀਆ ਅੱਜ ਨਤਮਸਤਕ ਹੋ ਰਹੀ ਹੈ, ਉਸ ਨਾਲ ਜੁੜਿਆ ਵੀ ਵੱਡਾ ਇਤਿਹਾਸ ਇੱਥੇ ਸਮਾਹਿਤ ਹੈ। ਕੈਮਰਾਮੈਨ ਸ਼ਸ਼ੀ ਦੇ ਨਾਲ ਹਰਪ੍ਰੀਤ ਸਿੰਘ, PTC News, Ayodhya.